ਪਿੰਡ ਬਖਲੌਰ ਵਿਖੇ ਸਤਿਗੁਰ ਰਵਿਦਾਸ ਮਹਾਰਾਜ ਜੀ ਦੇ ਆਗਮਨ ਪੁਰਬ ਨੂੰ ਮੁੱਖ ਰੱਖਦੇ ਹੋਏ ਚੌਵੀ ਫਰਵਰੀ ਨੂੰ ਸੰਤ ਸੰਮੇਲਨ ਦੌਰਾਨ ਵਿਸ਼ਾਲ ਖੂਨਦਾਨ ਕੈਂਪ ਸਮੁੱਚੀ ਪ੍ਰਬੰਧਕ ਕਮੇਟੀ, ਪ੍ਰਭਾਤ ਫੇਰੀ ਨੌਜਵਾਨ ਸਭਾ, ਐਨ ਆਰ ਆਈਜ਼ ਅਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ B D C blood centre ਨਵਾਂ ਸ਼ਹਿਰ ਵੱਲੋਂ ਸ੍ਰੀ ਗੁਰੂ ਰਵਿਦਾਸ ਮੰਦਿਰ ਵਿੱਚ ਲਗਾਇਆ ਗਿਆ। ਇਸ ਕੈਂਪ ਦਾ ਉਦਘਾਟਨ ਪ੍ਰਧਾਨ ਵਰਿੰਦਰਪਾਲ ਚੁੰਬਰ ਅਤੇ ਬਿਮਲ ਕਿਸ਼ੋਰ ਸਾਬਕਾ ਸਰਪੰਚ ਵੱਲੋਂ ਰੀਬਨ ਕੱਟ ਕੇ ਕੀਤਾ ਗਿਆ। ਇਸ ਖੂਨਦਾਨ ਕੈਂਪ ਦੌਰਾਨ ਅਨੇਕਾਂ ਹੀ ਵਿਅਕਤੀਆਂ ਨੇ ਖੂਨਦਾਨ ਕੀਤਾ, ਜਿਨ੍ਹਾਂ ਨੂੰ ਸਮੁੱਚੀ ਪ੍ਰਬੰਧਕ ਕਮੇਟੀ ਵੱਲੋਂ ਸਰਟੀਫਿਕੇਟ ਅਤੇ ਸਰੋਪਾ ਪਾ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਪ੍ਰਧਾਨ ਬਰਵਿੰਦਰਪਾਲ ਤੇ ਬਿਮਲ ਕਿਸ਼ੋਰ ਸਾਬਕਾ ਸਰਪੰਚ ਨੇ ਆਖਿਆ, ਖੂਨਦਾਨ ਕਰਨਾ ਇੱਕ ਬਹੁਤ ਵੱਡਾ ਕਾਰਜ ਹੈ। ਤੁਹਾਡੇ ਵੱਲੋਂ ਦਾਨ ਕੀਤਾ ਹੋਇਆ ਖੂਨ ਕਿਸੇ ਲੋੜਵੰਦ ਦੀ ਜਾਨ ਬਚਾ ਸਕਦਾ ਹੈ। ਇਸ ਲਈ ਇਸ ਤਰ੍ਹਾਂ ਦੇ ਕਾਰਜਾਂ ਵਿੱਚ ਵੱਧ ਚੜ੍ਹ ਕੇ ਸਹਿਯੋਗ ਦਿਆ ਕਰੋ। ਇਸ ਮੌਕੇ ਖੂਨਦਾਨ ਕਰਨ ਵਾਲਿਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਅਤੇ ਫਲ ਅਤੇ ਦੁੱਧ ਵੰਡਿਆ ਗਿਆ।
ਅੱਜ ਦਾ ਇਹ ਕੈਂਪ ਸੰਤ ਰਾਮਾਨੰਦ ਮਹਾਰਾਜ ਜੀ ਦੀ ਯਾਦ ਵਿੱਚ ਲਗਾਇਆ ਜਾ ਰਿਹਾ ਹੈ। ਅਸੀਂ ਸਾਰੇ ਸੰਤ ਰਾਮਾਨੰਦ ਜੀ ਮਹਾਰਾਜ ਨੂੰ ਪ੍ਰਣਾਮ ਕਰਦੇ ਹਾਂ, ਉਹਨਾਂ ਨੂੰ ਯਾਦ ਕਰਦੇ ਹਾਂ ਅਤੇ ਬੇਨਤੀ ਕਰਦੇ ਹਾਂ ਕਿ ਉਹ ਜਿੱਥੇ ਵੀ ਹੈ, ਉਹਨਾਂ ਦਾ ਆਸ਼ੀਰਵਾਦ ਸਾਡੇ ਸਾਰਿਆਂ ਦੇ ਉੱਤੇ ਬਣਿਆ ਰਵੇ। ਦੋ ਚਾਰ ਨਾਅਰੇ ਬੁਲੰਦ ਕੀਤੇ ਜਾਣਗੇ, ਜਿਹਦੇ ਨਾਲ ਕਿ ਖੂਨਦਾਨ ਦੇ ਪ੍ਰਤੀ ਸਮਰਪਿਤ ਹੋਣਗੇ, ਜਿਵੇਂ ਕਿ ਖੂਨਦਾਨ ਜੀਵਨ ਦਾਨ, ਖੂਨਦਾਨ ਮਹਾਦਾਨ। ਤੁਸੀਂ ਸਾਰੇ ਬੋਲਿਓ, ਖੂਨਦਾਨ ਜੀਵਨ ਦਾਨ,
ਖੂਨਦਾਨ ਜੀਵਨ ਦਾਨ,
ਖੂਨਦਾਨ ਜੀਵਨ ਦਾਨ,
ਖੂਨਦਾਨ ਜੀਵਨ ਦਾਨ,
ਖੂਨਦਾਨ ਮਹਾਦਾਨ,
ਖੂਨਦਾਨ ਮਹਾਦਾਨ,
ਖੂਨਦਾਨ ਮਹਾਦਾਨ।
ਖੂਨਦਾਨ ਮਹਾਦਾਨ।
ਸੰਤ ਰਾਮਾਨੰਦ ਜੀ ਮਹਾਰਾਜ ਕੀ ਸੰਤ ਰਾਮਾਨੰਦ ਮਹਾਰਾਜ ਕੀ ਸੰਤ ਰਾਮਾਨੰਦ ਮਹਾਰਾਜ ਕੀ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਕੀ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਕੀ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਕੀ
ਜੈ, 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 ਜੈ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ
ਮਹਾਰਾਜ ਕੀ ਜੈ।
ਕੌਮ ਦੇ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਕੀ
ਜੈ। ਲੋ ਜੀ, ਹੁਣ ਮੁੱਖ ਅਤਿਥੀ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪਣੇ ਕਰ ਕਮ ਨਹੀਂ ਜੀ, ਨਹੀਂ ਨਹੀਂ ਤੇ ਤੁਸੀਂ
ਆ ਜਾਓ ਪ੍ਰਧਾਨ ਜੀ, ਆ ਜਾਓ, ਤੁਸੀਂ ਕੱਟਣਾ ਹੈ।
ਨਹੀਂ, ਆਪ ਉਹ ਬੰਦਿਆਂ ਦਾ ਫਿਰ ਹੋ ਜਾਣਾ ਉਨੀ ਦੇਰ ਤੱਕ ਕੰਮ।
ਪ੍ਰਧਾਨ ਜੀ ਆ ਜਾਓ, ਇੱਥੇ ਕਿੱਥੇ?
ਚਲੋ ਉਨੀ ਦੇਰ ਅਸੀਂ ਖੂਨਦਾਨ ਦੇ ਸੰਬੰਧ ਵਿੱਚ ਦੱਸਿਆ ਜਾਂਦਾ ਹੈ ਕਿ ਜਿਹੜਾ ਵੀ ਵਿਅਕਤੀ, ਆ ਜਾਓ ਸਰ, ਜਿਹੜਾ ਵੀ ਵਿਅਕਤੀ ਜਿਸ ਦੀ ਉਮਰ ਅਠਾਰਾਂ ਸਾਲ ਤੋਂ ਵੱਧ, ਪੈਂਹਠ ਸਾਲ ਤੋਂ ਘੱਟ ਹੋਵੇ ਔਰ ਉਹਦਾ ਸਰੀਰ ਤੰਦਰੁਸਤ ਹੋਵੇ, ਉਹ ਖੂਨਦਾਨ ਕਰ ਸਕਦਾ ਹੈ। ਉਸਦੇ ਖੂਨ ਦੇ ਵਿੱਚ ਹੀਮੋਗਲੋਬਿਨ ਦੀ ਮਾਤਰਾ ਬਾਰਾਂ ਪੁਆਇੰਟ ਪੰਜ ਗ੍ਰਾਮ ਪ੍ਰਤੀਸ਼ਤ ਤੋਂ ਵੱਧ ਹੋਣੀ ਚਾਹੀਦੀ ਹੈ। ਉਸ ਦਾ ਭਾਰ ਪੰਤਾਲੀ ਪੰਜਾਹ ਕਿਲੋ ਤੋਂ ਵੱਧ ਹੋਣਾ ਚਾਹੀਦਾ ਵਾ। ਜਿਹੜਾ ਖੂਨ ਇਕੱਠਾ ਕੀਤਾ ਜਾਂਦਾ ਵਾ, ਇਹਨੂੰ ਬਲੱਡ ਬੈਂਕ ਵਿੱਚ ਰੱਖਿਆ ਜਾਂਦਾ ਵਾ। ਉੱਥੇ ਖੂਨ ਦੀ ਜਾਂਚ ਕੀਤੀ ਜਾਂਦੀ ਹੈ। ਜੇ ਖੂਨ ਸਿਹਤਮੰਦ ਅਤੇ ਸਾਫ਼ ਹੋਵੇ ਤਾਂ ਉਹ ਅੱਗੇ ਮਰੀਜ਼ਾਂ ਨੂੰ ਦੇਣ ਵਾਸਤੇ ਭੇਜਿਆ ਜਾਂਦਾ ਵਾ। ਮੰਨ ਲਓ ਮੈਂ ਆਪਣਾ ਖੂਨ ਆਪਣੀ ਮਾਤਾ ਨੂੰ ਹੀ ਦੇਣਾ ਵਾ, ਤਾਂ ਪਹਿਲੇ ਇਹ ਚੈੱਕ ਕੀਤਾ ਜਾਏਗਾ ਕਿ ਮੇਰੇ ਖੂਨ ਦੇ ਵਿੱਚ ਏਡਸ ਦੇ ਵਿਸ਼ਾਣੂ ਤਾਂ ਨਹੀਂ ਹੈਗੇ, ਮੇਰੇ ਖੂਨ ਦੇ ਵਿੱਚ ਪੀਲੀਆ ਤਾਂ ਨਹੀਂ ਹੈਗਾ, ਮੇਰੇ ਖੂਨ ਦੇ ਵਿੱਚ ਮਲੇਰੀਆ ਤਾਂ ਨਹੀਂ ਹੈਗਾ। ਇਹ ਟੈਸਟ ਜਿਹੜੇ ਕੀਤੇ ਜਾਂਦੇ ਆ, ਇਹਨਾਂ ਟੈਸਟਾਂ ਦੀ ਫੀਸ ਹੀ ਖੂਨ ਦੇਣ ਲੱਗਿਆਂ ਲਈ ਜਾਂਦੀ ਹੈ। ਖੂਨਦਾਨ ਲੈਣ ਲੱਗਿਆਂ ਕੋਈ ਪੈਸਾ ਨਹੀਂ ਲਿਆ ਜਾਂਦਾ, ਖੂਨ ਦੇਣ ਵਾਸਤੇ ਕੋਈ ਪੈਸਾ ਨਹੀਂ ਲਿਆ ਜਾਂਦਾ। ਜਿਹੜੇ ਉੱਥੇ ਟੈਸਟਾਂ ਦੀ ਫੀਸ ਹੈ, ਬਲੱਡ ਡੋਨਰ ਕੌਂਸਲ ਨਵਾਂਸ਼ਹਿਰ ਵੱਲੋਂ ਚਲਾਏ ਜਾ ਰਹੇ ਬਲੱਡ ਸੈਂਟਰ ਵਿੱਚ ਇੱਕ ਹਜ਼ਾਰ ਰੁਪਇਆ ਲਈ ਜਾਂਦੀ ਹੈ। ਪਰ ਜਿਹੜੇ ਬੱਚਿਆਂ ਦੇ ਸਰੀਰ ਵਿੱਚ ਖੂਨ ਨਹੀਂ ਬਣਦਾ, ਉਹਨਾਂ ਬੱਚਿਆਂ ਨੂੰ ਹਰ ਤਿੰਨ ਹਫ਼ਤੇ ਬਾਅਦ ਖੂਨ ਚੜ੍ਹਦਾ, ਉਹਨਾਂ ਕੋਲੋਂ ਕਦੇ ਵੀ ਖੂਨ ਆਪਣਾ ਟੈਸਟਿੰਗ ਚਾਰजेस ਨਹੀਂ ਲਏ ਜਾਂਦੇ ਹੈਗੇ। ਜਿਹੜੇ ਕਿਡਨੀ ਫੇਲਿਅਰ ਦੇ ਮਰੀਜ਼ ਹੈ, ਜਿਨ੍ਹਾਂ ਨੂੰ ਕੋਈ ਹਾਰਟ ਦੀ ਤਕਲੀਫ ਹੈ, ਜਿਨ੍ਹਾਂ ਦਾ ਡਾਇਲਸਿਸ ਹੁੰਦਾ ਵਾ, ਜਿਨ੍ਹਾਂ ਨੂੰ ਕੈਂਸਰ ਹੈਗਾ ਵਾ, ਉਹਨਾਂ ਦੇ ਕੋਲੋਂ ਟੈਸਟਿੰਗ ਚਾਰजेस ਜਿਹੜੇ ਹੈ ਪੱਚੀ ਤੀਹ ਪ੍ਰਤੀਸ਼ਤ ਘੱਟ ਲਏ ਜਾਂਦੇ ਹੈਗੇ। ਇਸ ਕਰਕੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ, ਜਦੋਂ ਕਿਤੇ ਵੀ ਖੂਨ ਦੀ ਜ਼ਰੂਰਤ ਪਵੇ, ਤੁਸੀਂ ਬੀਡੀਸੀ ਬਲੱਡ ਸੈਂਟਰ ਨਵਾਂ ਸ਼ਹਿਰ ਵਿਖੇ ਪੁੱਜੋ। ਪ੍ਰਧਾਨ ਜੀ ਨੂੰ ਇਸ ਦੇ ਬਾਰੇ ਸਾਰੀ ਜਾਣਕਾਰੀ ਹੈ, ਇਹ ਉੱਥੇ ਆਉਣ ਔਰ ਉਹ ਇਲਾਕੇ ਦੇ ਵਿੱਚ ਜਦੋਂ ਕਦੇ ਵੀ ਕਿਸੇ ਨੂੰ ਖੂਨ ਦੀ ਲੋੜ ਹੋਵੇ, blood donor council blood centre ਨਵਾਂ ਸ਼ਹਿਰ ਇਸ ਗੱਲ ਦੇ ਵਿੱਚ ਖੁਸ਼ੀ ਮਹਿਸੂਸ ਕਰੂਗਾ ਕਿ ਉਸ ਨੂੰ ਸੇਵਾ ਦਾ ਮੌਕਾ ਮਿਲਿਆ। ਹੁਣ ਮੈਂ ਬੇਨਤੀ ਕਰਾਂਗਾ ਮੁੱਖ ਮਹਿਮਾਨ ਜੀ ਨੂੰ ਕਿ ਆਪਣੇ ਕਰ ਕਮਲਾਂ ਦੇ ਨਾਲ ਅੱਜ ਦੇ ਇਸ ਕੈਂਪ ਦਾ ਉਦਘਾਟਨ ਕਰਨ। ਸਰ ਰਹਿੰਦੇ ਮੇਰੇ ਕੋਲ, ਨਾਰਾ ਬੁਲੰਦ ਕਰੋ ਜੀ।
ਸ਼੍ਰੀ ਸੋ ਨਿਰਭੈ ਸ਼੍ਰੀ ਗੁਰੂ ਰਵਿਦਾਸ।
ਮਹਾਰਾਜ ਕੀ ਜੈ।